ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ।
ਹਰ ਕੀਆਂ ਕਥਾ ਕਹਾਣੀਆਂ, ਹਰ ਕੀਆਂ ਕਥਾ ਕਹਾਣੀਆਂ।
ਭਾਈ ਮਰਦਾਨੇ ਦਾ ਗੁਰੂ ਜੀ ਪਾਸ ਆਉਣਾ। ਮਰਦਾਨਾ ਤਲਵੰਡੀ ਤੋਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਵਾਸਤੇ ਸੁਲਤਾਨਪੁਰ ਆਇਆ। ਚਰਨਾਂ ਤੇ ਮੱਥਾ ਟੇਕ ਕੇ ਸਤਿਗੁਰੂ ਨਾਨਕ ਦੇਵ ਜੀ ਦੀ ਵਡਿਆਈ ਕੀਤੀ ਅਤੇ ਗੁਰੂ ਜੀ ਨੂੰ ਰਾਜੀ ਖੁਸ਼ੀ ਦਾ ਸੁਨੇਹਾ ਦਿੱਤਾ। ਫਿਰ ਮਰਦਾਨੇ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਗੁਰੂ ਜੀ, ਆਪ ਜੀ ਨੇ ਕਿਹਾ ਸੀ, ਮਰਦਾਨੇ ਤੂੰ ਬੇਦੀ ਕੁਲ ਦਾ ਮਰਾਸੀ ਹੈ, ਜੋ ਕੁਝ ਮੰਗਣਾ ਸਾਡੇ ਕੋਲੋਂ ਮੰਗੀ, ਹੋਰ ਕਿਸੇ ਕੋਲੋਂ ਨਾ ਮੰਗੀ। ਆਪ ਜੀ ਦਾ ਬਚਨ ਚੇਤੇ ਕਰਕੇ ਮੈਂ ਆਪ ਜੀ ਪਾਸ ਆਇਆ ਹਾਂ। ਬਾਕੀ ਦਾ ਗੁਜ਼ਾਰਾ ਤਾਂ ਠੀਕ ਚੱਲ ਰਿਹਾ ਹੈ। ਮੇਰੀ ਪੁੱਤਰੀ ਦੀ ਸ਼ਾਦੀ ਹੈ, ਸ਼ਾਦੀ ਵਿੱਚ ਖਰਚੇ ਦੀ ਲੋੜ ਹੈ, ਇਤਨਾ ਖਰਚਾ ਕਰਨ ਦੀ ਸਾਡੇ ਵਿੱਚ ਤਾਕਤ ਨਹੀਂ, ਇਸ ਕਰਕੇ ਮੈਂ ਆਪ ਜੀ ਪਾਸ ਆਇਆ ਹਾਂ। ਉਦੋਂ ਗੁਰੂ ਜੀ ਨੇ ਭਾਈ ਭਗੀਰਥ ਜੀ ਨੂੰ ਆਖਿਆ ਕਿ ਵਿਆਹ ਦਾ ਸਾਰਾ ਸੌਦਾ ਕਾਗਜ਼ ਤੇ ਲਿਖ ਲਓ। ਭਗੀਰਥ ਜੀ ਨੇ ਮਰਦਾਨੇ ਤੋਂ ਪੁੱਛ ਕੇ ਸਾਰਾ ਸੌਦਾ ਲਿਖਿਆ। ਗੁਰੂ ਜੀ ਨੇ ਕਿਹਾ, ਇਹ ਸਾਰਾ ਸੌਦਾ ਸਾਡੇ ਪਾਸ ਨਹੀਂ ਹੈ, ਇਸ ਕਰਕੇ ਭਗੀਰਥਾ ਤੂੰ ਲਾਹੌਰ ਜਾ ਕੇ ਚੰਗੀ ਤਰ੍ਹਾਂ ਵੇਖ ਕੇ ਸੌਦਾ ਲਿਆ, ਉੱਥੇ ਇੱਕ ਰਾਤ ਤੋਂ ਵੱਧ ਨਹੀਂ ਰਹਿਣਾ। ਭਗੀਰਥ ਜੀ ਲਾਹੌਰ ਇੱਕ ਸਾਹੂਕਾਰ ਦੀ ਦੁਕਾਨ ਤੇ ਗਏ, ਜਿਸ ਦਾ ਨਾਮ ਮਨਸੁਖ ਸੀ, ਤੇ ਉਸ ਨੂੰ ਪਰਚੀ ਵਿਖਾ ਕੇ ਕਿਹਾ, ਸ਼ਾਹ ਜੀ, ਮੈਨੂੰ ਵਿਆਹ ਦਾ ਸਾਰਾ ਸਮਾਨ ਛੇਤੀ ਦੇ ਦਿਓ, ਆਪਣੀ ਮਾਇਆ ਨਗਦ ਲੈ ਲਓ, ਮੈਂ ਇੱਥੇ ਇੱਕ ਰਾਤ ਤੋਂ ਵੱਧ ਨਹੀਂ ਰਹਿ ਸਕਦਾ। ਸ਼ਾਹੂਕਾਰ ਨੇ ਭਗੀਰਥ ਨੂੰ ਲਾਗੇ ਬਿਠਾ ਕੇ ਕਿਹਾ, ਹੁਣ ਤਾਂ ਸ਼ਾਮ ਪੈ ਗਈ ਹੈ, ਕੱਲ੍ਹ ਨੂੰ ਸਾਰਾ ਸਮਾਨ ਦੇ ਦਿਆਂਗਾ। ਜਦੋਂ ਸ਼ਾਹੂਕਾਰ ਨੇ ਸਾਰਾ ਸਮਾਨ ਕਾਗਜ਼ ਤੇ ਲਿਖਿਆ ਵੇਖਿਆ ਤਾਂ ਉਸਨੇ ਕਿਹਾ, ਸਾਰੀਆਂ ਚੀਜ਼ਾਂ ਤਾਂ ਮਿਲ ਜਾਣਗੀਆਂ, ਪਰ ਚੂੜੇ ਦਾ ਤਿਆਰ ਹੋਣ ਲੱਗਿਆਂ ਕੁਝ ਕੁ ਸਮਾਂ ਲੱਗੇਗਾ। ਭਗੀਰਥ ਨੇ ਕਿਹਾ, ਜੇ ਮੈਂ ਇੱਥੇ ਦੂਜੀ ਰਾਤ ਰਿਹਾ ਤਾਂ ਮੇਰਾ ਜਨਮ ਨਿਸ਼ਫਲ ਚਲਾ ਜਾਵੇਗਾ।
ਸ਼ਾਹੂਕਾਰ ਨੇ ਕਿਹਾ, ਇਹ ਕੀ ਕਾਰਨ ਹੈ? ਮੇਰੇ ਸ਼ੰਕੇ ਨੂੰ ਦੂਰ ਕਰ। ਭਗੀਰਥ ਜੀ ਨੇ ਕਿਹਾ, ਸ਼ਾਹ ਜੀ, ਮੇਰੇ ਗੁਰੂ ਪੂਰੇ ਹਨ, ਉਹਨਾਂ ਦਾ ਬਚਨ ਖਾਲੀ ਨਹੀਂ ਜਾਂਦਾ। ਉਹਨਾਂ ਦੀ ਇਸ ਤਰ੍ਹਾਂ ਆਗਿਆ ਹੈ ਕਿ ਦੂਜੀ ਰਾਤ ਲਾਹੌਰ ਵਿੱਚ ਨਹੀਂ ਰਹਿਣਾ। ਮਨਸੁਖ ਨੇ ਕਿਹਾ, ਇਸ ਕਲਯੁਗ ਵਿੱਚ ਐਸਾ ਕੋਈ ਪੂਰਾ ਨਹੀਂ ਹੈ ਜਿਸ ਤਰ੍ਹਾਂ ਤੂੰ ਕਿਹਾ ਹੈ। ਭਗੀਰਥ ਜੀ ਨੇ ਕਿਹਾ, ਤੂੰ ਮੇਰੀ ਗੱਲ ਤੇ ਸ਼ੰਕਾ ਨਾ ਕਰ, ਮੇਰੇ ਸਤਿਗੁਰੂ ਜੀ ਪੂਰਨ ਹਨ। ਜਿਨ੍ਹਾਂ ਨੇ ਉਹਨਾਂ ਤੇ ਸ਼ਰਧਾ ਕੀਤੀ ਹੈ, ਉਹਨਾਂ ਦਾ ਜਨਮ ਮਰਨ ਕੱਟ ਦਿੰਦੇ ਹਨ। ਕਲਯੁਗ ਵਿੱਚ ਵਾਹਿਗੁਰੂ ਜੀ ਆਪ ਅਵਤਾਰ ਧਾਰ ਕੇ ਆਏ ਹਨ, ਪਰ ਉਹ ਸੰਸਾਰੀ ਰੀਤੀ ਅਨੁਸਾਰ ਹੀ ਗੁਜ਼ਾਰਾ ਕਰ ਰਹੇ ਹਨ। ਉਹ ਸਾਰਿਆਂ ਦੇ ਅੰਦਰ ਦੀ ਜਾਣਦੇ ਹਨ। ਮਨਸੁਖ ਨੇ ਕਿਹਾ, ਜੇ ਮੈਨੂੰ ਉਹ ਕੁਝ ਕੁ ਕਰਾਮਾਤਾਂ ਵਿਖਾ ਦੇਣ ਤਾਂ ਮੈਂ ਉਹਨਾਂ ਦਾ ਸਿੱਖ ਹੋ ਜਾਵਾਂਗਾ। ਮੈਨੂੰ ਪਾਖੰਡੀ ਸਾਧੂ ਬਹੁਤ ਮਿਲੇ ਹਨ, ਇਸ ਕਰਕੇ ਮੈਂ ਕਰਾਮਾਤਾਂ ਤੋਂ ਬਗੈਰ ਭਰੋਸਾ ਨਹੀਂ ਕਰਾਂਗਾ। ਭਗੀਰਥ ਨੇ ਕਿਹਾ, ਸ਼ਾਹ ਜੀ, ਤਰਕ ਨੂੰ ਛੱਡ ਕੇ ਸ਼ਰਧਾ ਧਾਰ ਕੇ ਦਰਸ਼ਨ ਕਰੋ, ਜਿਨ੍ਹਾਂ ਦੇ ਦਰਸ਼ਨਾਂ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਜੇ ਤੁਸੀਂ ਕਰਾਮਾਤ ਵੇਖਣੀ ਚਾਹੁੰਦੇ ਹੋ ਤਾਂ ਉੱਥੇ ਕਰਾਮਾਤ ਦਾ ਕੋਈ ਘਾਟਾ ਨਹੀਂ। ਤੂੰ ਮੇਰੇ ਨਾਲ ਪੱਕਾ ਨਿਸ਼ਚਾ ਕਰਕੇ ਚੱਲ, ਸਤਿਗੁਰੂ ਜੀ ਤੇਰੇ ਮਨ ਦੀ ਕਾਮਨਾ ਪੂਰੀ ਕਰ ਦੇਣਗੇ। ਮਨਸੁਖ ਨੇ ਇਸ ਤਰ੍ਹਾਂ ਦੇ ਬਚਨ ਸੁਣ ਕੇ ਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਕੀਤੀ। ਆਪਸ ਵਿੱਚ ਇਸ ਤਰ੍ਹਾਂ ਬਚਨ ਕਰਦੇ ਭੋਜਨ ਛਕ ਕੇ ਰਾਤ ਨੂੰ ਸੌਂ ਗਏ। ਦੋਵਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਸ਼ੌਚ ਇਸ਼ਨਾਨ ਕੀਤਾ। ਸ਼ਾਹ ਨੇ ਭਗੀਰਥ ਨੂੰ ਕਿਹਾ, ਇੱਕ ਚੂੜਾ ਮੇਰੇ ਘਰ ਵਿੱਚ ਹੈ, ਉਹਨੂੰ ਦੇਣ ਨੂੰ ਮੇਰਾ ਚਿੱਤ ਨਹੀਂ ਕਰਦਾ, ਉਹ ਮੈਂ ਗੁਰੂ ਜੀ ਨੂੰ ਭੇਟਾ ਵਜੋਂ ਦੇ ਦਿੰਦਾ ਹਾਂ। ਭਗੀਰਥ ਨੇ ਕਿਹਾ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਹੈ ਉਸੇ ਤਰ੍ਹਾਂ ਕਰ ਲਓ। ਵਿਆਹ ਦੀਆਂ ਸਾਰੀਆਂ ਚੀਜ਼ਾਂ ਲੈ ਕੇ ਦੋਵੇਂ ਤੁਰ ਪਏ। ਮਨਸੁਖ ਨੇ ਭਗੀਰਥ ਨੂੰ ਕਿਹਾ, ਜੇ ਗੁਰੂ ਜੀ ਮੇਰਾ ਨਾਮ ਲੈ ਕੇ ਬੁਲਾਉਣਗੇ ਤਾਂ ਉਦੋਂ ਮੇਰੇ ਮਨ ਵਿੱਚ ਪੱਕਾ ਨਿਸ਼ਚਾ ਹੋ ਜਾਵੇਗਾ, ਤਾਂ ਫਿਰ ਮੈਂ ਜਾਣਾਂਗਾ ਇਹ ਪਰਮੇਸ਼ਰ ਦੇ ਅਵਤਾਰ ਹਨ। ਇਸ ਤਰ੍ਹਾਂ ਗੱਲਾਂ ਕਰਦੇ ਦੋਵੇਂ ਜਣੇ ਸੁਲਤਾਨਪੁਰ ਪਹੁੰਚ ਗਏ। ਗੁਰੂ ਜੀ ਨੇ ਦੋਵਾਂ ਨੂੰ ਆਉਂਦੇ ਵੇਖ ਕੇ ਕਿਹਾ, ਭਗੀਰਥ ਪਰਉਪਕਾਰੀ ਆਓ। ਪਹਿਲਾਂ ਇਹ ਸਨਮੁਖ ਕੱਚਾ ਸੀ, ਹੁਣ ਆਪਣਾ ਨਾਮ ਸੱਚਾ ਸਨਮੁਖ ਕਰਨਾ ਚਾਹੁੰਦਾ ਹੈ।
ਮਨਸੁਖ ਇਹ ਬਚਨ ਸੁਣ ਕੇ ਗੁਰੂ ਜੀ ਦੇ ਚਰਨਾਂ ਵਿੱਚ ਲੰਮਾ ਪੈ ਗਿਆ। ਭਗੀਰਥ ਨੇ ਵਿਆਹ ਦਾ ਸਾਰਾ ਸਮਾਨ ਗੁਰੂ ਜੀ ਦੇ ਅੱਗੇ ਰੱਖ ਕੇ ਮੱਥਾ ਟੇਕ ਕੇ ਕਿਹਾ, ਆਪ ਜੀ ਸਭ ਕੁਝ ਜਾਣਦੇ ਹੋ, ਇਹ ਆਪ ਜੀ ਦਾ ਸਿੱਖ ਬਣਨ ਵਾਸਤੇ ਆਇਆ ਹੈ। ਗੁਰੂ ਜੀ ਨੇ ਮਨਸੁਖ ਨੂੰ ਸਤਿਕਾਰਿਆ। ਗੁਰੂ ਜੀ ਨੇ ਮਰਦਾਨੇ ਨੂੰ ਮਾਇਆ ਅਤੇ ਵਿਆਹ ਦੀਆਂ ਸਾਰੀਆਂ ਵਸਤੂਆਂ ਦਿੱਤੀਆਂ। ਮਰਦਾਨਾ ਖੁਸ਼ੀ-ਖੁਸ਼ੀ ਤਲਵੰਡੀ ਨੂੰ ਆ ਗਿਆ। ਮਨਸੁਖ ਦੀ ਗੁਰੂ ਜੀ ਵਿੱਚ ਬਹੁਤ ਸ਼ਰਧਾ ਵੱਧ ਗਈ। ਜਦੋਂ ਦੋ ਕੁ ਦਿਨ ਹੋਏ ਤਾਂ ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ, ਮੈਂ ਆਪ ਜੀ ਦੀ ਸ਼ਰਨ ਵਿੱਚ ਹਾਂ, ਆਪ ਜੀ ਕਿਰਪਾ ਕਰੋ। ਗੁਰੂ ਜੀ ਨੇ ਕਿਹਾ, ਜਿਹੜੇ ਮਨੁੱਖ ਹਉਮੈ ਤੇ ਮੇਰ ਤੇਰ ਵਿੱਚ ਬੱਝੇ ਹੋਏ ਸਨ, ਉਹ ਸੰਸਾਰ ਵਿੱਚ ਬਹੁਤ ਦੁੱਖ ਭੋਗਦੇ ਹਨ। ਪੂਰਾ ਗੁਰੂ ਧਾਰਨ ਤੋਂ ਬਗੈਰ ਮਨੁੱਖ ਜਨਮ ਮਰਨ ਤੋਂ ਨਹੀਂ ਛੁੱਟਦਾ। ਇਸ ਕਰਕੇ ਹੰਗਤਾ, ਮਮਤਾ, ਮਿਹਰ ਤੇਰ ਨੂੰ ਛੱਡ ਕੇ ਪ੍ਰੇਮ ਨਾਲ ਮਨ ਲਗਾ ਕੇ ਵਾਹਿਗੁਰੂ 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 ਜਪ। ਹਉਮੈ ਛੱਡ ਕੇ ਨਾਮ ਵਿੱਚ ਮਨ ਜੋੜ ਅਤੇ ਪਰਮੇਸ਼ਰ ਦਾ ਭਾਣਾ ਮੰਨ। ਇਸ ਤਰ੍ਹਾਂ ਮਨ ਵਿੱਚ ਸ਼ਾਂਤੀ ਪ੍ਰਾਪਤ ਹੋਵੇਗੀ। ਮਨਸੁਖ ਕਾਫੀ ਸਮਾਂ ਸੁਲਤਾਨਪੁਰ ਰਹਿ ਕੇ ਗੁਰੂ ਜੀ ਦੀ ਸੇਵਾ ਕਰਦਾ ਰਿਹਾ। ਫਿਰ ਗੁਰੂ ਜੀ ਤੋਂ ਆਗਿਆ ਲੈ ਕੇ ਆਪਣੇ ਘਰ ਨੂੰ ਚਲਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਨ ਪਹਿਲਾ, ਮਰਦਾਨੇ ਨੇ ਗੁਰੂ ਜੀ ਨੂੰ ਆਪਣਾ ਸੁਲਤਾਨਪੁਰ ਆਉਣ ਦਾ ਕੀ ਕਾਰਨ ਦੱਸਿਆ? ਦੂਸਰਾ ਪ੍ਰਸ਼ਨ, ਗੁਰੂ ਜੀ ਨੇ ਭਗੀਰਥ ਨੂੰ ਵਿਆਹ ਦਾ ਸਮਾਨ ਲੈਣ ਵਾਸਤੇ ਕਿੱਥੇ ਭੇਜਿਆ ਤੇ ਉਹ ਕਿਸ ਨੂੰ ਨਾਲ ਲੈ ਕੇ ਆਇਆ? ਤੀਸਰਾ ਪ੍ਰਸ਼ਨ, ਭਗੀਰਥ ਨੇ ਸ਼ਾਹੂਕਾਰ ਨੂੰ ਦੂਜੀ ਰਾਤ ਰਹਿਣ ਨੂੰ ਮਨਾ ਕਿਉਂ ਕੀਤਾ? ਚੌਥਾ ਪ੍ਰਸ਼ਨ, ਜਦੋਂ ਗੁਰੂ ਜੀ ਪਾਸ ਲਾਹੌਰ ਤੋਂ ਭਗੀਰਥ ਜੀ ਤੇ ਮਨਸੁਖ ਆਏ ਤਾਂ ਗੁਰੂ ਜੀ ਨੇ ਕੀ ਕਿਹਾ? ਪੰਜਵਾਂ ਪ੍ਰਸ਼ਨ, ਗੁਰੂ ਜੀ ਨੇ ਮਨਸੁਖ ਨੂੰ ਸੱਚੇ ਸੁੱਖ ਦੀ ਪ੍ਰਾਪਤੀ ਕਿਸ ਤਰ੍ਹਾਂ ਦੱਸੀ?
ਹਰ ਕੀਆਂ ਕਥਾ ਕਹਾਣੀਆਂ, ਹਰ ਕੀਆਂ ਕਥਾ ਕਹਾਣੀ।